ਵਿੱਚੋਂ ਨਿਕਲ ਨਹੀਂ ਪਾ ਰਹੇ ਹਨ ਤੇ ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਢਿੱਲਵਾਂ ਦਾ ਰਹਿਣ ਵਾਲਾ ਇੱਕ ਕਿਸਾਨ ਮਹਿੰਦਰ ਸਿੰਘ ਕੰਡਕਟਰ ਕੰਟਰੈਕਟ ਫਾਰਮਿੰਗ ਦੇ ਰਾਹੀਂ ਡੇਢ ਕਿੱਲੇ ਦੇ ਵਿੱਚ ਖਾਦ ਤਿਆਰ ਕਰਕੇ ਲੱਖਾਂ ਰੁਪਏ ਕਮਾ ਰਿਹਾ ਹੈ। ਸੋ ਮਹਿੰਦਰ ਸਿੰਘ ਦੇ ਅਨੁਸਾਰ ਉਹਨਾਂ ਦੇ ਵੱਲੋਂ ਕਰਨਾਲ ਦੀ ਇੱਕ ਕੰਪਨੀ ਦੇ ਨਾਲ ਖਾਦ ਬਣਾਉਣ ਦਾ ਇਕਰਾਰ ਕੀਤਾ ਗਿਆ ਹੈ, ਜਿਸ ਦੇ ਤਹਿਤ ਉਹਨਾਂ ਨੇ ਸਿਰਫ ਆਪਣੀ ਜ਼ਮੀਨ ਦਿੱਤੀ ਹੈ ਤੇ ਥੋੜੀ ਇਨਵੈਸਟਮੈਂਟ ਕੀਤੀ ਹੈ ਤੇ ਇਹ ਇੱਕ ਬਹੁਤ ਫਾਇਦੇ ਦਾ ਸੌਦਾ ਸਾਬਿਤ ਹੋ ਰਿਹਾ ਹੈ। ਜੋ ਇਨਵੈਸਟਮੈਂਟ ਕੀਤੀ ਸੀ ਉਹ ਪੱਚੀ ਮਹੀਨੇ ਦੇ ਵਿੱਚ ਡਬਲ ਹੋ ਕੇ ਵਾਪਸ ਮਿਲ ਗਈ ਹੈ ਤੇ ਹੁਣ ਜੋ ਵੀ ਆ ਰਿਹਾ ਉਸ ਨੂੰ ਮੁਨਾਫਾ ਹੀ ਕਿਹਾ ਜਾ ਸਕਦਾ ਹੈ। ਮਹਿੰਦਰ ਸਿੰਘ ਨੇ ਦੱਸਿਆ ਕਿ ਪਹਿਲਾਂ ਉਸਨੇ ਇਕੱਲਿਆਂ ਹੀ ਇਹ ਕੰਮ ਸ਼ੁਰੂ ਕੀਤਾ ਸੀ, ਪਰ ਹੁਣ ਪਿੰਡ ਦੇ ਹੋਰ ਵੀ ਕਈ ਕਿਸਾਨਾਂ ਨੇ ਉਸ ਦੇ ਨਾਲ ਇਸ ਕੰਮ ਦੇ ਵਿੱਚ ਪੈਸੇ ਲਗਾਏ ਹਨ।
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ। ਅਸੀਂ ਤੇ ਪਹਿਲਾਂ ਐਗਰੀਕਲਚਰ ਕਰਦੇ ਹਾਂ, ਹੁਣ ਇਹ ਸਪੀਡ ਕੰਟਰੈਕਟ ਫਾਰਮਿੰਗ ਕਰਨਾਲ ਨਾਲ ਜੁੜੇ ਆ ਜੀ। ਕੰਪਨੀ ਆ ਇਹ ਵਰਮੀ ਕੰਪੋਸਟ ਦੀ।
ਹਾਂਜੀ।
ਤੇ ਇਹ ਤੋਂ ਖਾਦ ਬਣਦੀ ਆ ਆਰਗੈਨਿਕ। ਇਹ ਵਿੱਚ ਗੰਡੋਏ ਪਾਏ ਜੀ, ਕੇਜੂਆ ਪਾਇਆ ਇਹਦੇ ਵਿੱਚ।
ਹਾਂਜੀ।
ਪਹਿਲੋਂ ਗੋਬਰ ਪਾਈਦਾ ਬੈੱਡ ਦੇ ਵਿੱਚ ਤੇ ਫਿਰ ਕੇਜੂਆ ਪਾਈਦਾ, ਫਿਰ ਇਹ ਤਿੰਨ ਕੁ ਮਹੀਨੇ ਬਾਅਦ ਖਾਦ ਜਿਹੜੀ ਤਿਆਰ ਹੋ ਜਾਂਦੀ ਹੈ ਜੀ। ਇਹ ਜੀ ਅਜੇ ਤੇ ਨਿਕਲੀ, ਅਸੀਂ ਤਾਂ ਨਵਾਂ ਨਵਾਂ ਪਾਇਆ ਉਹਦਾ, ਲੇਕਿਨ ਇਹ ਚੋਂ ਇਹ ਚਾਰ ਕੁ ਚਾਰ ਕੁ ਬੋਰੀਆਂ, ਪੰਜ ਬੋਰੀਆਂ ਇੱਕ ਬੈੱਡ ਚੋਂ ਨਿਕਲ ਆਉਂਦੀਆਂ ਚਾਲੀ ਕਿਲੋ ਦੀਆਂ। ਸਾਢੇ ਪੰਜ ਸੌ ਬੈੱਡ ਹੈ ਜੀ। ਇਹ ਕੰਪਨੀ ਦਿੰਦੀ ਹੈ ਸਭ ਕੁਝ, ਗੋਬਰ ਗਾਬਰ ਸਭ ਕੁਝ, ਹਰ ਚੀਜ਼ ਉਹਨਾਂ ਦੀ ਆ। ਪਾਣੀ ਦੇਣ ਵਾਲਾ ਬੰਦਾ ਉਹਨਾਂ ਦਾ ਹੀ ਹੈ ਜੀ। ਇਹਦਾ ਬਹੁਤ ਫਾਇਦਾ ਜੀ। ਜਿਹਦੇ ਇੱਕ ਤੇ ਆਪਣੀ ਥਾਲੀ ਵਿੱਚੋਂ ਜ਼ਹਿਰ ਜਿਹੜਾ ਉਹ ਨਿਕਲ ਜਾਂਦਾ ਜੀ।
ਹਾਂਜੀ।
ਇਹ ਵਰਮੀ ਕੰਪੋਸਟ ਦੀ ਖਾਦ ਪਾਉਂਦਾ, ਜਿਹੜੇ ਬਾਕੀ ਕੈਮੀਕਲ ਵਰਤਦੇ ਆਪਾਂ ਉਹ ਨਹੀਂ ਵਰਤਣੇ। ਨਾ ਇਹ ਤੇ ਕੋਈ ਸਪਰੇਅ ਕਰਨੀ, ਜਿੱਥੇ ਵੀ ਅਸੀਂ ਫਸਲ 'ਚ ਪਾਉਣੀ ਹੈ ਸਪਰੇਅ ਨਹੀਂ ਕਰਨੀ, ਕੋਈ ਰੇਹ ਨਹੀਂ ਪਾਉਣੀ, ਇਹਦੀ ਯੂਜ਼ ਕਰਨਾ ਇਸੇ ਦਾ ਹੀ। ਇਹ ਪਾਈਪ ਲਾਇਆ ਜੀ, ਇਹਦੇ ਵਿੱਚ ਉਹ ਨਿਕਲਦਾ ਵਾ ਥੋੜ੍ਹਾ ਜਿਹਾ ਜੂਸ ਜਿਹਾ, ਉਹਦੇ ਵਾਸਤੇ ਉਹਨੂੰ ਸਾਫ਼ ਕਰਕੇ ਪਾਣੀ ਨੂੰ ਤੇ ਇੱਕ ਸਪਰੇਅ ਵਾਸਤੇ ਜਿਹੜਾ ਸਾਢੇ ਪੰਜ ਸੌ ਰੁਪਏ ਲੀਟਰ ਵਿਕਦਾ ਜੀ, ਉਹ ਬਸ ਸਪਰੇਅ ਕਰੀ ਦੀ ਉਹਦੀ ਕਣਕ ਦੇ ਜਦੋਂ ਫਲ ਤੇ ਆਉਂਦੀ ਆ ਜਾਂ ਝੋਨਾ ਫਲ ਤੇ ਆਉਂਦਾ, ਉਹਦੇ ਸਪਰੇਅ ਕਰੀ ਦੀ। ਇਹ ਸਾਨੂੰ ਜੀ ਹੁਣ ਸਾਢੇ ਪੰਜ ਸੌ ਬੈੱਡ ਲੱਗਾ, ਪਚਵੰਜਾ ਹਜ਼ਾਰ ਰੁਪਏ ਦਾ ਰੈਂਟ ਆਉਂਦਾ ਜੀ ਇਹਦਾ।
ਅੱਛਾ।
ਤੇ ਕੁਝ ਅਸੀਂ ਪੈਸੇ ਇਨਵੈਸਟ ਕੀਤੇ ਆ, ਉਹਦੇ ਪੈਸੇ ਜਿਹੜੇ ਉਹ ਦੋ ਸਾਲ ਜਿੰਨੇ ਵੀ ਤੁਸੀਂ ਕਰੋਗੇ ਦੋ ਸਾਲ 'ਚ ਉਹਦੇ ਪੈਸੇ ਜਿਹੜੇ ਡਬਲ ਹੋ ਜਾਂਦੇ ਆ ਜੀ। ਸਾਡਾ ਡੇਢ ਕੁ ਕਿੱਲੇ ਚੱਲ ਗਿਆ ਜੀ।
ਤੇ ਕਿਸਾਨ ਖਰੀਦਣ ਆਉਂਦੇ ਆ ਕਿ ਆਪੇ ਕੰਪਨੀ ਵੇਚੇਗੀ?
ਇਹ ਕੰਪ- ਕਿਸਾਨ ਆਉਂਦੇ ਆ ਸਾਡੇ ਕੋਲ ਬੁੱਕ ਕਰਾਉਣ ਵਾਸਤੇ, ਪਰ ਅਜੇ ਬਣੀ ਨਹੀਂ। ਜਿੱਦਾਂ ਬਣੇਗੀ ਫਿਰ ਕੰਪਨੀ ਜਿਹੜੀ ਉਹ ਆਪੇ ਇਹਨਾਂ ਨੂੰ ਉਹਨਾਂ ਨੂੰ ਗਾੜੀ ਕਰੇਗੀ।
ਕਿੰਨੇ ਕੁ ਚਿਰ 'ਚ ਤਿਆਰ ਹੋ ਜਾਂਦੀ ਹੈ?
ਇਹ ਤਿੰਨ ਕੁ ਮਹੀਨੇ ਤਿਆਰ ਹੋ ਜਾਂਦੀ ਹੈ ਜੀ।
ਇਹ ਦੱਸ ਦਿਓ, ਤੁਸੀਂ ਆਨਲਾਈਨ ਵੀ ਜਿਹੜੀ ਆ ਇਹਦੀ ਡਿਲੀਵਰੀ ਕਰੋਗੇ?
ਹਾਂਜੀ, ਆਨਲਾਈਨ ਵੀ ਹੁੰਦੀ ਹੈ ਜੀ।
ਤੇ ਮੁਲਾਜ਼ਮ ਕਿੰਨੇ ਲਾਏ ਤੁਸੀਂ ਨਾਲ?
ਇਹ ਮੁਲਾਜ਼ਮ ਅਸੀਂ ਇੱਕ ਹੀ ਰੱਖਿਆ ਜੀ ਪਾਣੀ ਵਾਲਾ, ਬਾਕੀ ਤੇ ਉਹ ਸਭ ਉਹਨਾਂ ਦਾ ਹੀ। ਜਦੋਂ ਇਹਨੂੰ ਪਾ ਦੇਣੇ ਉਦੋਂ ਲੇਬਰ ਚਾਹੀਦੀ ਆ, ਬਾਅਦ ਚ ਇਹਨੂੰ ਕੋਈ ਐਡੀ ਜ਼ਰੂਰਤ ਨਹੀਂ ਪੈਂਦੀ।
ਇਹ ਇੱਕ ਪਰਾਲੀ ਆ, ਇੱਕ ਉੱਪਰਲੇ ਦਿੱਤੀ ਆ ਆਪਣੀ ਬੋਰੀ ਦਿੱਤੀ, ਉਹਦਾ ਕੀ ਮਤਲਬ ਹੈ?
ਇਹ ਉਹਦੇ ਨਾਲ ਇਹ ਉਹਦੇ ਥੱਲੇ ਜਿਹੜੇ ਇਹਨੂੰ ਸ਼ੌਰਾ ਰਹਿੰਦਾ ਜੀ ਤੇ ਗੰਡੋਏ ਜਿਹੜੇ ਜ਼ਿਆਦਾ ਸੁੰਦੇ ਤੇ ਛੇਤੀ ਬਣਾਉਂਦੇ ਆ। ਇਹਨੂੰ ਸਿੱਲ ਰਹਿਣੀ ਚਾਹੀਦੀ ਜਿੰਨੀ ਵੀ ਚਾਹੀਦਾ ਇਹਨੂੰ। ਲਾਗਤ ਤੇ ਮੁਨਾਫਾ ਤੇ ਬਹੁਤ ਜ਼ਿਆਦਾ ਜੀ। ਲਾਗਤ ਜਿਹੜੀ ਆ ਉਹ ਇੱਕ ਇੱਕ ਬੈੱਡ ਜਿਹੜਾ ਦਸ ਕੁ ਹਜ਼ਾਰ ਚ ਪੈਂਦਾ ਸਾਨੂੰ। ਅਸੀਂ ਦਸ ਕੁ ਲੱਖ ਰੁਪਈਆ ਦਿੱਤਾ ਸੀ ਤੇ ਸੌ ਬੈੱਡ ਮਿਲਿਆ ਸੀ।
ਹਾਂਜੀ।
ਫਿਰ ਹੋਰ ਸਾਡੇ ਨਾਲ ਬੰਦੇ ਜੁੜਦੇ ਗਏ ਜੁੜਦੇ ਗਏ, ਉਹਨਾਂ ਦੇ ਵੀ ਪੈਸੇ ਇੱਥੇ ਲੱਗੇ ਆ। ਇਹ ਉਹਨਾਂ ਦੇ ਪੈਸੇ ਲੱਗੇ, ਮਤਲਬ ਪਚਵੰਜਾ ਲੱਖ ਦਾ ਇਹ ਜਿਹੜਾ ਤਿਆਰ ਹੋ ਗਿਆ।
ਮਤਲਬ ਕਿਸਾਨ ਨੂੰ ਚੰਗਾ ਫਾਇਦਾ ਇਹਦੇ ਵਿੱਚ।
ਬਹੁਤ ਵਧੀਆ ਫਾਇਦਾ ਜੀ, ਬਹੁਤ ਫਾਇਦਾ ਫਾਇਦਾ।
ਕੀ ਕਹਿਣਾ ਚਾਹੁੰਦੇ ਬਾਕੀ ਕਿਸਾਨਾਂ ਨੂੰ?
ਇੱਕ ਤੇ ਇੱਕ ਤੇ ਤੁਸੀਂ ਵੇਖੋ ਜੀ, ਜਿਹੜੇ ਤੁਸੀਂ ਇਨਵੈਸਟ ਕਰਨੀ ਆ ਉਹ ਪੱਚੀ ਮਹੀਨੇ 'ਚ ਤੁਹਾਡੀ ਡਬਲ ਹੋ ਜਾਂਦੀ ਹੈ ਜੀ।
ਹਾਂਜੀ।
ਜੇ ਤੁਸੀਂ ਪੰਜ ਲੱਖ ਮੰਨ ਲਓ ਦਿੰਦੇ ਹੋ ਤੇ।